ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਸਾਰੇ ਭਰਾਵਾਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੱਥ ਬੰਨ੍ਹ ਕੇ ਰਿਕੁਐਸਟ, ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫੌਜੀ ਕਾਰ ਬਾਜ਼ਾਰ ਲੌਂਗੋਵਾਲ ਦੀ ਸੈਕੰਡ ਵੀਡੀਓ ਲੈ ਕੇ ਹਾਜ਼ਰ ਹਾਂ। ਹੱਥ ਬੰਨ੍ਹ ਕੇ ਰਿਕੁਐਸਟ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਸੀਂ ਗੱਡੀ ਲੱਭ ਰਹੇ ਹੋ, ਜ਼ਰੂਰ ਕਰ ਲਿਓ ਭਰਾ। ਤੇ ਕੀ ਹਾਲ ਆ ਜੀ?
ਵਧੀਆ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜਿਹੜੇ ਦੇਖ ਰਹੇ ਹੋ।
ਠੀਕ ਹੈ ਜੀ, ਠੀਕ ਹੈ ਜੀ।
ਸ਼ੇਅਰ ਵੀਡੀਓ ਜ਼ਰੂਰ ਕਰਿਓ।
ਹਾਂਜੀ।
ਸ਼ੇਅਰ 10 ਗਰੁੱਪਾਂ 'ਚ ਕਰਨ ਵਾਲਿਆਂ ਨੂੰ ਆਪਾਂ ਅਲਟੋ ਫ੍ਰੀ ਦਿੰਨੇ ਆਂਗੇ।
ਠੀਕ ਹੈ ਜੀ।
ਉਹ ਤੁਹਾਨੂੰ ਲਾਸਟ 'ਚ ਦੱਸਾਂਗੇ ਕਿਵੇਂ।
ਠੀਕ ਹੈ ਜੀ।
ਬਾਕੀ ਅੱਜ ਆਪਣੇ ਕੋਲੇ ਲੱਖ ਰੁਪਏ ਦੀ ਵੀ ਗੱਡੀ ਖੜੀ ਆ ਅਲਟੋ, ਨਾਲ ਇੱਕ 10 ਕੁ ਦੀ ਔਰ 1.5 ਲੱਖ ਦੀ ਹੋਂਡਾ ਸਿਟੀ ਵੀ ਖੜੀ ਹੈ।
ਠੀਕ ਹੈ ਜੀ।
ਓਕੇ ਗੱਡੀਆਂ ਨੇ ਜਮਾ।
ਠੀਕ ਹੈ ਜੀ। ਨੈਕਸਟ ਗੱਡੀ ਆਪਾਂ ਇਹਦੀ ਡਿਟੇਲ ਜੀ।
ਹਾਂ ਜੀ, ਪਹਿਲੀ ਕਾਰ ਆ ਗਈ ਆਪਣੇ ਕੋਲੇ ਜੀ 2015 ਮਾਡਲ।
ਠੀਕ ਹੈ ਜੀ। ਕਿਹੜੀ ਹੈ ਜੀ?
ਇਹ ਹੈਗੀ ਆ ਹੰਡਾਈ ਦੀ ਐਕਸੈਂਟ,
Hyundai ਦੀ ਐਕਸੈਂਟ।
Xcent diesel.
ਠੀਕ ਆ ਜੀ।
ਔਰ ਗੱਡੀ ਦਾ ਜਿਹੜਾ ਰੇਟ ਹੈ ਬਾਈ, ਉਹ ਹੈਗਾ ਸਿਰਫ 2,65,000।
15
15 ਮਾਡਲ ਦਾ 265।
15 ਮਾਡਲ ਦਾ 265 ਗੱਡੀ ਤੇ।
ਕਾਰ ਬਿਲਕੁਲ ਓਕੇ।
ਠੀਕ ਆ ਜੀ।
ਆ ਜਾਓ ਅੰਦਰ ਜੀ।
ਗੱਡੀ ਦੀ ਲੁੱਕ ਚੈੱਕ ਕਰ ਲਓ ਜੀ ਇੱਕ ਵਾਰ, ਸਾਰੀ ਟਰਾਈ ਮਰਵਾ ਦਾਂਗੇ ਤੁਹਾਨੂੰ।
ਔਰ ਟੌਪ ਮਾਡਲ ਹੈ ਇਹ।
ਹਾਂਜੀ।
ਠੀਕ ਹੈ ਵੀ।
ਐਂਡਰੋਇਡ ਟੱਚ ਪਲੇਅਰ ਆ ਨਾ?
ਐਂਡਰੋਇਡ ਟੱਚ ਪਲੇਅਰ 10 ਇੰਚੀ ਹੈ ਔਰ ਏਸੀ ਉਸੀ ਬਿਲਕੁਲ ਓਕੇ ਹੈ।
ਹਾਂਜੀ। ਠੀਕ ਆ ਜੀ।
ਸੀਟ ਕਵਰ ਨਵੇਂ ਨੇ, ਟਾਇਰ 50% ਤੋਂ ਉੱਤੇ ਪਏ ਨੇ ਔਰ ਚਾਰੇ ਪਾਵਰ ਵਿੰਡੋ ਹੈ।
ਠੀਕ ਆ ਜੀ। ਓਕੇ ਜੀ।
ਇਹ ਗੱਡੀ ਆਈ ਵੀ ਆਪਣਾ ਪਰਸਨਲ ਬੰਦੇ ਕੋਲੋਂ ਹੋਈ ਹੈ, ਚੱਲੀ ਵੀ ਬਹੁਤ ਘੱਟ ਹੈ, 85,000 ਕਿਲੋਮੀਟਰ ਹੀ ਸਿਰਫ ਚੱਲੀ ਹੈਗੀ।
ਠੀਕ ਆ ਜੀ। ਠੀਕ ਆ ਜੀ। ਤੇ
ਸੀਏਟ ਦੇ ਟਾਇਰ ਨੇ, ਇਹ ਜੋੜੀ ਮਤਲਬ ਦੂਜੀ ਜੋੜੀ ਚੱਲ ਰਹੀ ਹੈ ਕਾਰ ਦੇ।
ਠੀਕ ਆ ਜੀ।
ਔਰ ਸ਼ੀਸ਼ੇ ਸਾਰੇ ਨਾਲ ਦੇ ਆ ਕਾਰ ਦੇ ਔਰ ਐਨਓਸੀ ਮਿਲ ਜੂਗਾ, ਬੈਕ ਕੈਮਰਾ ਲੱਗਿਆ ਹੋਇਆ।
ਠੀਕ
ਐਵਰੇਜ ਇਹ ਪ੍ਰੋਪਰ 25 ਦੀ ਦਿੰਦੀ ਆ ਬਾਈ ਡੀਜ਼ਲ ਤੇ, 25 ਦੀ ਐਵਰੇਜ ਦਿੰਦੀ ਹੈ।
ਠੀਕ ਆ ਜੀ। 25 ਦੀ ਫਿਰ ਤਾਂ ਸਵਿਫਟ ਵਾਲਾ ਕੰਮ ਹੀ ਆ।
1100 ਸੀਸੀ 3 ਸਿਲੰਡਰ ਇੰਜਨ ਆਉਂਦਾ ਇਹਦੇ ਚ, 3 ਸਿਲੰਡਰ।
ਇੱਧਰ ਹੋਇਓ, ਧੁੱਪ ਧੁੱਪ।
ਇਹੀ ਇੰਜਣ ਆਪਣਾ ਪੈਂਦਾ ਹੈਗਾ ਇਹਦੇ ਚ, ਗ੍ਰੈਂਡ i10 ਚ ਵੀ ਇਹੀ ਇੰਜਣ ਆਉਂਦਾ।
ਅੱਛਾ ਜੀ। ਠੀਕ
ਬਾਕੀ ਕਾਰ ਪੂਰੀ ਕਾਮਯਾਬ ਹੈ ਔਰ ਪਿਕਅਪ ਪੂਰੀ ਫੁੱਲ ਹੈ।
ਠੀਕ ਆ ਜੀ। ਟਾਇਰ ਕਿੰਨੇ ਪਏ ਨੇ ਜੀ ਇਹ?
ਟਾਇਰ 50 ਤੋਂ ਉੱਤੇ ਪਏ ਨੇ, ਆਪਾਂ ਧੋਂਦੇ ਧੂੰਦੇ ਘੱਟ ਹੀ ਆ, ਤੈਨੂੰ ਪਤਾ ਹੀ ਹੈ।
50 ਤੋਂ ਉੱਪਰ ਹੈਗੇ ਨੇ? ਆਹੋ।
ਇੰਜਣ ਉਂਜਣ ਵੀ ਨਹੀਂ ਧੋਂਦੇ ਆਪਾਂ। ਆ ਜਾਓ, ਤੁਹਾਨੂੰ ਅੰਦਰੋਂ ਦਿਖਾਉਣੇ ਆ। ਆਹ ਸੱਚ ਕੀ ਕਹਿੰਦੇ
ਠੀਕ ਹੈ। ਬੋਨਟ ਜਾ ਕੇ ਦਿਖਾਓਗੇ?
ਇਹਦੇ ਚ ਆਪਾਂ ਸਾਰੀਆਂ ਦੇ, ਕਿਉਂਕਿ ਪਿਛਲੇ ਪਾਰਟ 'ਚ ਬੋਨਟ ਨਹੀਂ ਚੱਕਿਆ, ਇੱਕ ਥੋੜੀ ਜਿਹੀ ਫੁਰਤੀ ਦਿਖਾਊਂਗਾ। ਕਰੋ ਚੈੱਕ। ਫਰੰਟ ਫੱਟੀ ਰੀਜਨਲ ਹੈ, ਗੋਡੇ ਰੀਜਨਲ ਨੇ ਸਾਰੇ, ਦੋਵੇਂ ਗੋਡੇ ਆ ਦੇਖੋ, ਇੱਥੇ ਮਸ਼ੀਨੀ ਟਾਂਕੇ ਲੱਗੇ ਹੋਏ।
ਹੂੰ। ਹਾਂਜੀ। ਹੂੰ।
ਔਰ ਇੰਜਨ ਪੂਰਾ ਸੀਲਡ ਪਿਆ ਵੀਰੇ, ਐਡਾ ਕੀ ਇੰਜਣ ਹੀ ਆਉਂਦਾ ਇਹਦੇ 'ਚ।
ਪੂਰਾ ਸੀਲਡ ਆ ਜੀ।
ਫਿਰ ਐਵਰੇਜ ਤਾਂ 25 ਦੀ ਦੇਣੀ ਹੋਈ ਹੈ।
ਪੈਟਰੋਲ ਆ ਨਾ ਇਹ?
ਨਾ ਨਾ, ਡੀਜ਼ਲ ਬਾਈ।
ਡੀਜ਼ਲ ਇੰਜਨ ਆ ਇਹ?
ਹਾਂ, ਡੀਜ਼ਲ ਇੰਜਨ ਛੋਟਾ ਜਿਹਾ।
ਅੱਛਾ। ਬੈਟਰੀ ਬਿਲਕੁਲ ਨਵੀਂ ਆ ਨਾ?
ਬੈਟਰੀ ਜਮਾ ਨਵੀਂ ਹੈਗੀ, 12 23 ਆ ਦੇਖ ਵੀ, ਇਹ ਮਹੀਨਾ ਕੁ ਹੋਇਆ ਹਲੇ।
ਹੂੰ। ਗਾਰੰਟੀ ਚ ਬਈ ਉਹਨੇ ਤਾਂ ਫੁੱਲ ਹੀ ਪਈ ਗਾਰੰਟੀ।
ਹਾਂ, ਔਰ ਆ U2 engine ਹੈ ਇਹਦੇ ਚ, ਨਵੇਂ ਸ਼ੇਪ ਚ ਆ। 2014 ਤੱਕ ਜਿਹੜੀਆਂ ਐਕਸੈਂਟ ਆਈਆਂ ਉਹਨਾਂ 'ਚ U2 engine ਨਹੀਂ ਤੀ ਹੈਗਾ।
ਹੂੰ ਹੂੰ। ਠੀਕ ਆ। ਲੀਕ ਸ਼ੀਕ ਤਾਂ ਹੈ ਨਹੀਂ ਨਾ ਕਦੋਂ ਵੀ? ਓਕੇ ਆ ਜਮਾ ਗੱਡੀ।
ਕਿਤੋਂ ਲੀਕ ਸ਼ੀਕ ਨਹੀਂ ਬਾਈ, ਜਮਾ ਓਕੇ।
ਤੇ ਨੈਕਸਟ ਗੱਡੀ ਆਪਣੇ ਕੋਲੇ Fortuner.
ਨੈਕਸਟ ਕਾਰ ਆ ਗਈ ਆਪਣੇ ਕੋਲੇ 2013 ਮਾਡਲ Fortuner।
ਠੀਕ ਆ ਜੀ।
ਮੈਨੂਅਲ ਟਰਾਂਸਮਿਸ਼ਨ ਹੈ, 4x4 ਹੈ ਔਰ ਟੌਪ ਮਾਡਲ ਹੈ।
ਠੀਕ ਆ ਜੀ। ਠੀਕ ਆ ਜੀ।
ਗੱਡੀ ਹੈਗੀ ਆ 2013 ਮਾਡਲ, ਨੰਬਰ PB 13 ਔਰ ਗਾਂ ਵੀ 13 14।
ਠੀਕ ਆ ਜੀ। ਨੰਬਰ PB 13। ਠੀਕ ਆ ਜੀ, ਪੂਰੀ ਸਾਫ਼ ਗੱਡੀ ਪਈ ਆ ਨਾ ਜੀ।
ਬਹੁਤ ਸਾਫ਼ ਹੈ, ਕਿਉਂਕਿ ਗੱਡੀ ਚੱਲੀ ਹੈ ਬਾਈ ਸਿਰਫ 90, ਹਾਂ, 75,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ।
ਇਹ ਤਾਂ ਫਿਰ ਰੁਪਈਏ ਮੋਟੇ ਰੁਪਈਆਂ ਦੀ ਹੋਊ ਗੱਡੀ ਇਹ।
ਮੋਟੇ ਨਹੀਂ ਹੈਗੇ, ਸਿਰਫ 12.5 ਲੱਖ ਦੀ ਹੈ।
ਹੈਂ? ਅੱਛਾ, ਨਹੀਂ ਦੇਖਣ ਨੂੰ ਹੀ ਲੱਗਦੀ ਆ ਗੱਡੀ ਤੇ ਲਾਏ ਲੂਏ ਚੜੇ ਪਏ ਆ ਨਾ ਸਾਰੇ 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 ਇੱਕ ਅਸੈਸਰੀ ਲੱਗੀ ਵੀ ਆ ਜਿਹੜੀ ਅੱਜ ਕੱਲ ਮੁੰਡੇ ਖੁੰਡੇ ਲਾਉਂਦੇ ਨੇ।
ਔਰ ਹਾਂ, ਲਾਇਆਂ ਤੇ ਵੀ ਸਕ੍ਰੈਚ ਨਹੀਂ ਇਹਦੇ। ਇੱਕ ਤਾਂ ਹੁੰਦਾ ਵੀ ਇੱਥੇ ਸਕ੍ਰੈਚ ਨਹੀਂ, ਲਾਇਆਂ ਤੇ ਵੀ ਸਕ੍ਰੈਚ ਨਹੀਂ ਹੈਗਾ, ਨਵੇਂ ਲਾਏ ਨੇ ਜਮਾ ਔਰ ਨਾਲ ਦੇ ਨੇ ਇਹ।
ਲਾਏ ਤਾਂ ਬਿਲਕੁਲ ਤਾਜ਼ੇ ਨੇ।
ਬੰਪਰ ਪੇਂਟ ਹੋਇਆ ਹੋਇਆ ਇਹਦਾ, ਟਾਇਰ ਜਮਾ ਨਵੇਂ ਨੇ।
ਟਾਇਰ ਵੀ ਜਮਾ ਨਵੇਂ ਪਏ ਨੇ ਹਨਾ ਜੀ? ਠੀਕ ਆ ਜੀ।
ਔਰ ਕਾਰ ਅੰਦਰੋਂ ਤੁਸੀਂ ਦੇਖ ਸਕਦੇ ਤੇ ਡਿਫਰੈਂਸ਼ੀਅਲ ਲੌਕ, 4x4 ਤਾਂ ਇਹ ਆਲਵੇਜ਼ ਹੀ ਰਹਿੰਦੀ ਹੈ, 4x2 ਤਾਂ ਇਹ ਹੁੰਦੀ ਹੀ ਨਹੀਂ।
ਠੀਕ ਆ ਜੀ।
ਹਾਂ, ਖੁੱਲੀ ਹੈ।
13 ਮਾਡਲ ਆ।
2013 ਬਾਈ।
ਅੱਛਾ, ਐਂਡਰੋਇਡ ਟੱਚ ਬਹੁਤ, ਮੈਂ ਕਹਿਣਾ ਇੱਕ ਇੱਕ ਅਸੈਸਰੀ ਲੱਗੀ ਵੀ ਆ ਗੱਡੀ ਦੇ ਵਿੱਚ, ਕੁਛ ਨਹੀਂ ਕਰਨ ਦੀ ਲੋੜ। ਤੇ
ਔਰ ਮੈਟ ਵਧੀਆ ਲੱਗੇ ਹੋਏ ਨੇ 7D।
ਆਹ ਦੇਖ ਸਕਦੇ ਹੋ, ਮੈਟਿੰਗ ਵਗੈਰਾ ਪੂਰੀ ਸਿਰੇ ਦੀ ਹੋਈ ਹੋਈ ਆ ਗੱਡੀ। ਆਹ ਦੇਖ ਸਕਦੇ ਹੋ, ਇੱਕ ਇੱਕ ਚੀਜ਼ ਦਿਖਾ ਦੀ ਤੁਹਾਨੂੰ, ਚੈੱਕ ਕਰਾ ਦੀ, ਕਿਉਂਕਿ ਤੁਹਾਨੂੰ ਇੱਥੇ ਆ ਕੇ ਐ ਨਾ ਲੱਗੇ ਵੀ ਦਿਖਾਇਆ ਨਹੀਂ ਕੁਛ, ਲੁਕੋਤਾ।
ਜਿਹੜੇ ਬਾਈ NRI ਨੇ ਹਨਾ, ਸਿਆਲ ਜੇ ਚੂਰਾਂ ਗੱਡੀ ਵਧੀਆ ਲੈਣੀ ਚਾਹੁੰਦੇ ਨੇ, ਬੈਸਟ ਆਪਸ਼ਨ ਹੈ।
ਹਾਂ ਜੀ।
12.5 ਲੱਖ ਚੋਂ 8.5 ਲੱਖ ਦਾ ਲੋਨ ਕਰਾ ਦਾਂਗੇ ਆਪਾਂ।
ਫੇਰ ਤਾਂ 2 ਲੱਖ ਭਰ, 3 ਲੱਖ ਭਰ ਕੇ ਗੱਡੀ, 4 ਕੁ ਭਰ ਕੇ ਗੱਡੀ ਮਿਲ ਜੂ।
4 ਲੱਖ ਰਹਿ ਗਿਆ ਮਗਰ। ਚਾਰ ਭਰ ਦੋ, ਚਾਹੇ ਤੁਹਾਡੇ ਕੋਲ ਜੇ 4 ਲੱਖ ਦੀ ਕੋਈ ਕਾਰ ਹੈ, ਉਹ ਖੜਾ ਜਾਓ।
ਉਹ ਵੀ ਸਿਬਲ ਸਕੋਰ ਵਧੀਆ ਬੰਦੇ ਦਾ, ਵਧੀਆ ਲੋਨ ਹੋ ਜੂ।
ਸਿਬਲ ਸਕੋਰ ਵਧੀਆ ਹੋਵੇ, ਇਹ ਚੀਜ਼ ਹੈਗੀ ਹੈ। ਲੋਨ 3 ਦਿਨਾਂ ਚ ਕਰਾ ਦੂੰਗਾ ਮੈਂ।
ਅੱਛਾ।
ਸਾਰੇ ਸ਼ੀਸ਼ੇ ਗੱਡੀ ਦੇ ਨਾਲ ਦੇ ਆ ਵੀਰ, ਔਰ ਕਿਤੇ ਵੀ ਕਮੀ ਨਹੀਂ ਹੈਗੀ ਕਾਰ 'ਚ।
ਠੀਕ। ਜੇ ਕੋਈ ਛੋਟੀ ਗੱਡੀ ਆ, ਉਹ ਕੱਟ ਲਓਗੇ ਸਵਿਫਟ ਵਗੈਰਾ ਕੋਈ ਹੋਰ?
ਛੋਟੀ ਕੱਟ ਲਾਂਗੇ। ਇਹਦਾ ਨਾ ਜਿਹੜਾ ਇੰਜਣ ਹੈ, 7 ਲੱਖ ਕਿਲੋਮੀਟਰ ਦੀ ਲਾਈਫ ਹੁੰਦੀ ਹੈ।
ਅੱਛਾ।
ਉਹ ਹਲੇ ਇਹਨੇ 10ਵਾਂ ਹਿੱਸਾ ਹੀ ਪੂਰਾ ਕੀਤਾ ਆਪਦਾ।
ਅੱਛਾ, ਨਵੀਂ ਪਈ ਆ ਫਿਰ ਤਾਂ।
ਹਾਂ, ਹਲੇ ਤਾਂ ਜਮਾ ਨਵੀਂ ਪਈ ਹੈ, ਚਾਬੀ ਵੀ ਨਹੀਂ ਲੱਗੀ ਇੰਜਨ ਦੀ।
ਚਲਾਈ ਚਲੂਈ ਬਹੁਤ ਘੱਟ। ਚੱਲ ਕਿੰਨੀ ਗਈ?
ਚੱਲ ਗਈ ਇਹ 80,000 ਕਿਲੋਮੀਟਰ ਦੇ ਲਵੇ ਲਾਉਣੇ ਚੱਲੀ ਹੈ।
ਅੱਛਾ ਜੀ।
ਅਗਲੀ ਕਾਰ ਫਿਰ PB 13 ਖੜੀ ਆ ਆਪਣੇ ਕੋਲ।
PB 13।
Model ਹੈ 14, ਡੀਜ਼ਲ ਹੈਗੀ ਆ ਇਹ, Ford Figo।
18 25। Ford Figo.
ਤੇ ਗੱਡੀ ਦਾ ਰੇਟ ਹੈ 1,80,000।
ਕੁੱਲ 180।
180। ਆ ਜਾਓ। ਅਲਾਏ ਇਹਦੇ ਵੀ ਜਮਾ ਨਵੇਂ ਨੇ, ਟਾਇਰ ਮੰਨ ਲਓ ਵੀ 90 ਪੈਸੇ ਪਏ ਨੇ।
ਠੀਕ ਆ ਜੀ।
ਇੰਜਣ ਜਮਾ ਸੀਲਡ ਹੈ ਵੀਰੇ।
ਬ੍ਰੇਕਾਂ ABS ਨੇ ਨਾ? ਕਿ ਦੂਸ?
ABS ਬ੍ਰੇਕਾਂ ਨੇ।
ਠੀਕ ਆ ਜੀ, ਵਿੱਚੋਂ ਇੰਟੀਰੀਅਰ ਚੈੱਕ ਕਰ ਲਓ ਜੀ ਬਾਈ।
ਇੰਟੀਰੀਅਰ ਸਕਰੀਨ ਇਹਦੇ ਵੀ ਲੱਗੀ ਹੈ, ਸੀਟ ਕਵਰ ਜਮਾ ਨਵੇਂ ਨੇ, ਏਸੀ ਹੀਟਰ ਓਕੇ ਹੈ।
ਠੀਕ ਆ ਜੀ। ਆਹ ਵਿੱਚੋਂ ਡੈਸ਼ਬੋਰਡ ਤੁਹਾਨੂੰ ਦਿਖਾਤਾ, ਸੀਟ ਕਵਰ ਕਿਤੋਂ ਫਟੇ ਕਟੇ ਨਹੀਂ ਬਈ, ਆਹ ਦੇਖ ਲਓ, ਚੈੱਕ ਕਰ ਲਓ, ਠੀਕ ਆ ਨਾ। ਲੈ ਸਾਰੇ ਦਿਖਾਤਾ ਤੁਹਾਨੂੰ, ਐ ਨਹੀਂ ਵੀ ਮਗਰੋਂ ਨਹੀਂ ਦਿਖਾਈ, ਪਿੱਛੋਂ ਨਹੀਂ, ਵਿੱਚੋਂ ਗੱਡੀ ਬਿਲਕੁਲ ਸਾਫ਼ ਆ। ਫੋਰਡ ਫੀਗੋ ਗੱਡੀ ਆ ਬਾਈ, ABS ਬ੍ਰੇਕਾਂ ਦੇ ਵਿੱਚ ਆ ਗੱਡੀ। ਟਾਇਰ ਗੱਡੀ ਦੇ ਬਿਲਕੁਲ ਨਵਿਆਂ ਵਰਗੇ ਟਾਇਰ ਪਏ ਨੇ, ਥੋੜੀ ਘਸੇ ਪਏ ਨੇ ਟਾਇਰ, ਅਲਾਏ ਲੱਗੇ ਹੋਏ ਨੇ ਗੱਡੀ ਦੇ। ਤੇ ਇਹ ਫੋਰਡ ਫੀਗੋ ਪਿੱਛੋਂ ਦਿਖਾਉਂਦੇ ਤੁਹਾਨੂੰ ਮਾੜੀ ਜੀ।
Punjab number ਕਾਰ ਆ ਜੀ। ਵਿੱਚੋਂ ਦੇਖੋ ਗੱਡੀ, ਬਾਹਰੋਂ ਦੇਖੋ, ਲੁੱਕ ਦੇਖੋ ਗੱਡੀ ਦੀ ਹਨਾ, ਪੂਰੀ ਸੋਹਣੀ ਲੁੱਕ ਪਈ ਆ ਗੱਡੀ ਦੀ। ਲਾਏ ਦੇਖ ਸਕਦੇ ਹੋ, ਟਾਇਰ ਨੂੰ ਵਿੱਚੋਂ ਦਿਖਾਈ ਦਿੱਤਾ। ਲੈ ਆ ਇੰਜਣ ਦੇ ਦਰਸ਼ਨ ਕਰ ਲਓ ਬਾਈ।
ਇੱਕ ਸਾਡੀ ਖਾਸੀਅਤ ਹੈ ਬਾਈ, ਇੰਜਣ ਤੇ ਕਦੇ ਪਾਣੀ ਨਹੀਂ ਮਾਰਦੇ ਜਿੰਨਾ ਚਿਰ ਸੌਦਾ ਨਹੀਂ ਹੁੰਦਾ।
ਉਹ ਵਾਲੇ ਦੀ ਖਵਾਇਸ਼ ਆ, ਧਵਾ ਕੇ ਦੇ ਦਿਓਗੇ?
ਨਾ, ਉਹ ਤਾਂ ਧਵਾਉਣਾ ਹੀ ਹੁੰਦਾ। ਆ ਗੋਡੇ ਓਰੀਜਨਲ ਪਏ ਨੇ, ਇਹਦੇ ਨਾਲ ਪਤਾ ਲੱਗ ਜਾਂਦਾ ਵੀ ਇੰਜਣ ਸੁੱਕਾ ਹੈ ਜਾਂ ਐ ਜੋ ਬੁਰਸ਼ ਮਾਰ ਮਾਰ ਕੇ ਸੁਕਾਇਆ ਹੋਇਆ।
ਠੀਕ ਆ ਜੀ। ਠੀਕ ਆ।
ਉਹ ਕੰਮ ਨਹੀਂ ਕਰਦੇ।
ਆਹੋ, ਠੀਕ ਆ ਜੀ। ਤੇ ਤੁਹਾਨੂੰ ਆ ਜਮਾ ਬੋਰਨਟ ਚੱਕ ਕੇ ਦਿਖਾ ਦਿਓ ਜੀ।
ਗੋਡੇ ਓਰੀਜਨਲ ਹੈ, ਫੱਟੀ ਓਰੀਜਨਲ ਹੈਗੀ, ਠੀਕ ਹੈ ਵੀਰੇ। ਮਾੜੀ ਮੋਟੀ ਟੱਚਿੰਗ ਹੈਗੀ ਹੈ, ਪਰ ਇਹ ਨਹੀਂ ਹੈਗਾ ਪੇਂਟ। ਆ ਦੇਖੋ, ਰਬਿੰਗ ਦੇ ਦਾਗ ਉਵੇਂ ਹੀ ਪਏ ਨੇ, ਰਬਿੰਗ ਕੱਢੀ ਆ ਆਪਾਂ।
ਠੀਕ ਆ ਜੀ।
ਹਾਂ।
ਜਾਣੀ ਇਹ ਧਵਾਇਆ ਨਹੀਂ ਪਿਆ ਇੰਜਣ? ਆਈ ਹਾਂ,
ਨਾ, ਤਬਾਇਆ ਨਹੀਂ, ਆਈ ਹੈ ਜਿਵੇਂ ਹੈਗਾ।
ਦਬਾ ਕੇ ਦੇ ਦਿਓਗੇ ਜੇ ਅਗਲੇ ਦੀ ਜਾਣਾ ਹੋ?
ਹਾਂ ਵੀਰੇ, ਬਿਲਕੁਲ।
ਠੀਕ ਆ ਜੀ, ਲਾ ਦਿਓ ਜੀ। ਕਿੰਨੇ ਦੀ ਗਏ ਛਾੜ?
ਐਵਰੇਜ 22 ਦੀ ਦਿੰਦੀ ਹੈ ਇਹ ਪ੍ਰੋਪਰ, 1400 ਸੀਸੀ, 4 ਸਿਲੰਡਰ, ਡੀਜ਼ਲ ਇੰਜਨ।
ਡੀਜ਼ਲ ਆ, ਪੈਟਰੋਲ ਆ? ਡੀਜ਼ਲ ਇੰਜਣ ਆ, ਠੀਕ ਆ ਜੀ। ਤੇ ਨੈਕਸਟ ਬਾਈ?
ਜਿਹੜੇ ਵੀਰ ਸਵਿਫਟ ਲੈਣੀ ਚਾਹੁੰਦੇ ਆ, 9-10 ਮਾਡਲ ਲੱਭ ਰਿਹਾ, ਉਹਨਾਂ ਵਾਸਤੇ ਬੈਸਟ ਹੈ।
ਹਾਂਜੀ ਬਾਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇਕਰ ਤੁਸੀਂ ਗੱਡੀ ਲੱਭ ਰਹੇ ਹੋ। ਆਉਣ ਵਾਲੀਆਂ ਗੱਡੀਆਂ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਵੀਡੀਓ ਵਾਚ ਕਰਨ ਲਈ ਧੰਨਵਾਦ, thank you.